ਇੱਧਰ ਦਿਖਾ ਦੇ ਬਈ, ਡੂਅਲ ਐਕਟਿੰਗ ਪਾਵਰ ਸਟੀਅਰਿੰਗ ਆ ਬਈ, ਚੈੱਕ ਕਰੋ ਬਈ। ਲੈ ਬਈ, ਯਾਨੀ ਕਿ ਆਪਾਂ ਇੱਕ ਉਂਗਲ ਦੇ ਨਾਲ ਵੀ ਇਹਨੂੰ ਘੁਮਾ ਸਕਦੇ ਆ ਨਾ। ਦੇਖੋ ਬਈ, ਪਾਵਰਫੁਲ ਇੰਜਨ ਹੈਗਾ, 2 ਸਪੀਡ ਹੈਗਾ, 3 ਸਿਲੰਡਰ ਹੈਗਾ ਤੇ 3300 ਸੀਸੀ ਦੇ ਵਿੱਚ ਜਿਹੜਾ ਇੰਜਨ ਆ ਜਾਂਦਾ ਬਈ ਨਾ। ਜੇ ਤੁਸੀਂ ਇੱਥੇ ਸੀਟ ਦੇ ਉੱਪਰ ਬੈਠੇ ਹੋਵੋਗੇ ਬਈ, ਤਾਂ ਤੁਸੀਂ ਥੱਕੋਗੇ ਨਹੀਂ, ਅੱਕੋਗੇ ਨਹੀਂ ਇਹਦੀ ਆਵਾਜ਼ ਸੁਣ ਸੁਣ ਕੇ, ਕਿਉਂਕਿ ਬਈ LED ਲਾਈਟਾਂ ਦੀ, ਯਾਨੀ ਕਿ ਹਾਈ ਲੋ ਬੀਮ ਦੇ ਵਿੱਚ ਇਹ ਲਾਈਟਾਂ ਨੇ, ਯਾਨੀ ਕਿ ਰਾਤ ਨੂੰ ਵੀ ਕੰਮ ਕਰਨਾ ਸੌਖਾ ਹੋ ਜਾਊਗਾ। ਤੁਸੀਂ ਪ੍ਰੀਤ ਵਾਲੇ ਨੇ ਤੁਹਾਨੂੰ ਇਹਦੇ ਵਿੱਚ ਯਾਨੀ ਕਿ 60 HP ਦੇ ਵਿੱਚ ਵੇਟ ਵੀ ਨਾਲ ਲਾ ਕੇ ਦੇਤਾ। ਲੈ ਵੀ ਦੋਸਤੋ, ਸਭ ਤੋਂ ਪਹਿਲਾਂ ਤਾਂ ਨਾ ਵੀਰ ਨੂੰ ਦਿਓ ਵਧਾਈਆਂ, ਕਿਉਂਕਿ ਵੀ ਆਪਾਂ ਇੱਥੋਂ ਲੰਘ ਰਹੇ ਸੀ ਤੇ ਵੀਰ ਦਾ tractor ਦੇਖਿਆ ਆਪਾਂ ਨਵਾਂ ਪ੍ਰੀਤ ਯੋਧਾ, ਦੇਖ ਸਕਦੇ ਹੋ ਨਾ ਬਾਈ ਲੈ ਕੇ ਆਇਆ ਹੈਗਾ ਨਵਾਂ, ਖੜਿਆ ਬਾਈ ਖੇਤ ਦੇ ਵਿੱਚ ਬਾਈ ਦੇ ਨਾ। ਪਹਿਲਾਂ ਤਾਂ ਬਾਈ tractor ਦੇ ਉੱਪਰ ਨਿਗਾਹ ਮਾਰ ਦਿਓ ਬਈ, ਸੋਹਣਾ ਬਹੁਤ ਆ tractor ਨਾ, ਜੇ ਗੱਲਬਾਤ ਕੀਤੀ ਜਾਵੇ ਤਾਂ ਬਹੁਤ ਸੋਹਣਾ tractor ਆ ਬਾਈ। ਬਾਕੀ ਆਪਾਂ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਿੰਨੇ ਆ ਵੀ ਇਹ ਜਿਹੜਾ ਨਵਾਂ ਗਾ 6049 ਯੋਧਾ 2025 ਮਾਡਲ, ਇਹਦੇ ਵਿੱਚ ਹੈ ਕੀ ਕੀ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਬਣੇ ਰਹੋ ਵੀਡੀਓ ਦੇ ਵਿੱਚ ਤੇ ਨਿਗਾਹ ਮਰਾ ਦਿਓ ਬਈ ਚਾਰੇ ਪਾਸੇ। ਪਹਿਲਾਂ ਤਾਂ ਨਾ ਬਈ tractor ਸੋਹਣਾ ਬਹੁਤ ਆ ਬਈ ਹਨਾ, ਤੇ ਦੇਖਦੇ ਆ ਵੀ ਕੀ ਗੱਲਬਾਤ ਆ, ਕਿਉਂਕਿ ਬਈ ਨਵਾਂ ਆਇਆ tractor 6049, ਅਪਡੇਟ ਹੋ ਕੇ ਆਇਆ ਹੈਗਾ। ਬਾਕੀ ਕੀ ਕੁਛ ਨਵਾਂ ਪਾਤਾ ਆਪਾਂ ਸਾਰਾ ਕੁਝ ਦੇਖ ਦਾਂਗੇ, ਆਜੋ। ਲੈ ਵੀ ਜੇ ਆਪਾਂ ਇੰਜਨ ਦੀ ਗੱਲਬਾਤ ਕਰੀਏ ਤਾਂ ਹੈਵੀ ਇੰਜਨ ਆ ਪੂਰਾ, ਯਾਨੀ ਕਿ ਬਾਈ ਜੀ ਪਾਵਰਫੁਲ ਇੰਜਨ ਹੈਗਾ, 2 ਸਪੀਡ ਹੈਗਾ, 3 ਸਿਲੰਡਰ ਹੈਗਾ ਤੇ 3300 ਸੀਸੀ ਦੇ ਵਿੱਚ ਜਿਹੜਾ ਇੰਜਨ ਆ ਜਾਂਦਾ ਬਈ ਹਨਾ। ਯਾਨੀ ਕਿ ਬਾਈ ਫੁੱਲ ਜਿਹੜਾ ਹੈਵੀ ਪ੍ਰੀਤ ਵਾਲੇ ਨੇ ਜਿਹੜਾ ਇੰਜਨ ਬਣਾਇਆ ਹੈਗਾ ਬਾਈ। ਲੈ ਵੀ ਅਗਲੀ ਗੱਲਬਾਤ ਕਰਦੇ ਹਾਂ ਜੀ ਆਪਾਂ ਗੇਅਰਾਂ ਦੀ ਬਾਈ। ਗੇਅਰ ਆ ਗਏ ਜੀ ਸਾਈਡ ਸ਼ਿਫਟ ਦੇ ਵਿੱਚ, ਤੇ ਦੂਜੀ ਗੱਲਬਾਤ ਕਰਦੇ ਆਂਗੇ ਆਪਾਂ ਜੀ ਪਾਵਰ ਸਟੀਅਰਿੰਗ ਦੀ। ਪਾਵਰ ਤੁਹਾਨੂੰ ਆਪਾਂ ਦਿਖਾ ਦਈਏ, ਇੱਧਰ ਦਿਖਾ ਦੇ ਬਈ, ਡੂਅਲ ਐਕਟਿੰਗ ਪਾਵਰ ਸਟੀਅਰਿੰਗ ਆ ਬਈ, ਚੈੱਕ ਕਰੋ ਬਈ। ਲੈ ਬਈ, ਯਾਨੀ ਕਿ ਆਪਾਂ ਇੱਕ ਉਂਗਲ ਦੇ ਨਾਲ ਵੀ ਇਹਨੂੰ ਘੁਮਾ ਸਕਦੇ ਆ ਨਾ, ਦੇਖੋ ਬਈ। ਤੇ ਇੱਧਰ ਆ ਜਾਓ ਬਈ, ਅਗਲੀ ਗੱਲਬਾਤ ਕਰਦੇ ਆ ਸਲੈਂਸਰ ਦੀ, ਜਮਾਂ ਸਾਇਲੈਂਟ ਹੈਗਾ। ਜੇ ਤੁਸੀਂ ਇੱਥੇ ਸੀਟ ਦੇ ਉੱਪਰ ਬੈਠੇ ਹੋਵੋਗੇ ਬਈ, ਤਾਂ ਤੁਸੀਂ ਥੱਕੋਗੇ ਨਹੀਂ, ਅੱਕੋਗੇ ਨਹੀਂ ਇਹਦੀ ਆਵਾਜ਼ ਸੁਣ ਸੁਣ ਕੇ, ਕਿਉਂਕਿ ਬਈ ਆਵਾਜ਼ ਹੀ ਨਹੀਂ ਹੈਗੀ ਆ, ਜਮਾਂ ਮਿੱਠੀ ਆਵਾਜ਼ ਹੈਗੀ, ਕੰਨਾਂ ਨੂੰ ਤੰਗ ਨਹੀਂ ਕਰੂਗੀ। ਜਦੋਂ ਬਈ tractor ਜ਼ਿਆਦਾ ਚੱਲ ਕੇ ਹੋ ਗਿਆ ਗਰਮ ਤਾਂ ਤੁਹਾਨੂੰ ਤੰਗ ਨਹੀਂ ਕਰੂਗਾ, ਕਿਉਂਕਿ ਬਈ ਇੱਥੇ ਲਾਤੇ ਜੀ ਗਾਰਡ, ਹੀਟ ਗਾਰਡ ਲਾਤੇ, ਯਾਨੀ ਕਿ ਹੀਟ ਜਿਹੜੀ ਤੁਹਾਡੇ ਪੈਰਾਂ ਤੱਕ ਨਹੀਂ ਆਊਗੀ। ਤੇ ਬਈ ਜਿਹੜੀ ਅਗਲੀ ਗੱਲਬਾਤ ਕਰਦੇ ਆਪਾਂ ਸੀਟ ਦੀ, ਸੀਟ ਆ ਵੀ ਅੱਗੇ ਪਿੱਛੇ ਹੁੰਦੀ ਹੈਗੀ, ਯਾਨੀ ਕਿ ਐਡਜਸਟ ਆਪਾਂ ਇਹਨੂੰ ਕਿਵੇਂ ਵੀ ਆਪਦੇ ਹਿਸਾਬ ਨਾਲ ਇਹਨੂੰ ਕਰ ਸਕਦੇ ਆਂਗੇ ਬਈ ਨਾ, ਯਾਨੀ ਕਿ ਬਹੁਤ ਕੁਛ ਹੈਗਾ। ਤੇ ਬਈ ਥੱਲੇ ਉਤਰਦਾ ਤੇ ਸੀਸੇ ਦੇਖ ਸਕਦੇ ਹੋ ਨਾ, ਯਾਨੀ ਕਿ ਅਸੈਸਰੀ ਦੇ ਉੱਪਰ ਵੀ ਜਿਹੜਾ ਖਾਸ ਧਿਆਨ ਦਿੱਤਾ ਗਿਆ। ਮਿੱਤਰੋ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਜੀ LED ਲਾਈਟਾਂ ਦੀ, ਯਾਨੀ ਕਿ ਹਾਈ ਲੋ ਬੀਮ ਦੇ ਵਿੱਚ ਇਹ ਲਾਈਟਾਂ ਨੇ, ਯਾਨੀ ਕਿ ਰਾਤ ਨੂੰ ਵੀ ਕੰਮ ਕਰਨਾ ਸੌਖਾ ਹੋ ਜਾਊਗਾ। ਤੁਸੀਂ ਕਿੰਨੀ ਮਰਜ਼ੀ ਰਾਤ ਹੋਵੇ ਇਹ ਨਾਲ ਸੌਖੇ ਤਰੀਕੇ ਨਾਲ ਕੰਮ ਕਰ ਸਕਦੇ ਹੈਗੇ। ਤੇ ਹੁਣ ਆਪਾਂ ਇਹਨੂੰ ਅੱਗੋਂ ਖੋਲ ਕੇ ਦਿਖਾਉਣਾ ਹੈਗੇ ਤੇ ਫੀਲਿੰਗ ਬਾਈ ਕਾਰ ਵਾਲੀ ਆਊਗੀ, ਦੇਖ ਸਕਦੇ ਹੋ ਨਾ। ਤੇ ਬਾਈ ਵੱਡਾ ਰੇਡੀਏਟਰ ਆ ਗਿਆ ਤੇ ਵੱਡਾ ਹੀ ਆ ਗਿਆ ਜੀ ਏਅਰ ਕਲੀਨਰ ਬਾਈ, ਯਾਨੀ ਕਿ ਬਈ ਆਪਾਂ ਇਹ 'ਤੇ ਲੰਮੇ ਟਾਈਮ ਤੱਕ ਜਿਹੜਾ ਕੰਮ ਕਰ ਸਕਦੇ ਹਾਂਗੇ, tractor ਤੁਹਾਡਾ ਗਰਮ ਨਹੀਂ ਹੋਊਗਾ, ਕਿੰਨਾ ਮਰਜ਼ੀ ਟਾਈਮ ਵੀ ਆਪਾਂ ਕੰਮ ਕਰ ਸਕਦੇ ਹਾਂਗੇ। ਬੈਟਰੀ ਅੱਗੇ ਰੱਖਤੀ, ਸੌਖਾ ਕਰਤਾ ਕੰਮ ਨਾ। ਤੇ ਬਾਕੀ ਬਾਈ ਅੱਗੇ ਆਪਾਂ ਗੱਲਬਾਤ ਕਰਦੇ ਆ ਜੀ ਟਾਇਰਾਂ ਦੀ। ਟਾਇਰ ਬਾਈ ਵੱਡੇ ਪਾਏ ਹੋਏ ਨਾ 16 9 28 ਦੇ, ਤੇ ਅਗਲੇ ਹੈਗੇ ਨੇ ਜੀ 750 16 ਦੇ ਟਾਇਰ ਨੇ। ਤੇ ਬਾਈ ਆਪਾਂ ਗੱਲਬਾਤ ਕਰਦੇ ਹਾਂ ਜੀ ਫੈਂਡਰਾਂ ਦੀ। ਬਾਈ ਦੇਖ ਸਕਦੇ ਨਾ, ਇਹ ਆ ਗਏ ਜੀ ਨਵੀਂ ਲੁੱਕ ਦੇ ਵਿੱਚ। ਤੇ ਜਿਹੜੀ ਮੇਨ ਗੱਲ ਆ ਬਈ ਨਾ, ਜਿਹੜੀ ਆ ਸਾਈਡ ਸਪੋਰਟ ਦੀ ਆ ਨਾ, ਯਾਨੀ ਕਿ ਇਹਨੂੰ ਐਕਸਟਰਾ ਜਿਹੜੀ ਸਪੋਰਟ ਸਾਈਡ ਤੋਂ ਦਿੱਤੀ ਹੋਈ ਆ। ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆ ਜੀ weight ਦੀ ਹਨਾ ਬਾਈ, ਯਾਨੀ ਕਿ 60 HP ਦੇ ਵਿੱਚ weight ਕਿਸੇ ਕਿਸੇ ਚ ਆਉਂਦਾ ਹਨਾ, ਤਾਂ ਯਾਨੀ ਕਿ ਬਈ ਪ੍ਰੀਤ ਵਾਲੇ ਨੇ ਤੁਹਾਨੂੰ ਇਹਦੇ ਵਿੱਚ ਯਾਨੀ ਕਿ 60 HP ਦੇ ਵਿੱਚ ਉਹਨੂੰ weight ਵੀ ਨਾਲ ਲਾ ਕੇ ਦੇਤਾ। ਹੁਣ ਆਪਾਂ ਚੱਲਦੇ ਹਾਂ ਜੀ ਪਿੱਛੇ, ਆਜੋ। ਇਹ ਵੀ ਪਿੱਛੇ ਆ ਗਿਆ ਨਾ ਬਾਈ, ਦੇਖ ਸਕਦੇ ਬਾਈ ਡਬਲ ਡਿਸਟ੍ਰੀਬਿਊਟਰ ਆ ਗਏ ਤੇ PTO shaft ਆ ਗਈ 540 540 E। ਜਿਹੜੀ ਇਹਦੀ ਲਿਫਟਿੰਗ ਕਪੈਸਿਟੀ ਹੈਗਾ ਜੀ 2500 kg ਤੱਕ ਦੀ। ਜਿਹੜੀਆਂ ਲਿੰਕ ਆ ਗਈਆਂ ਬਈ ਫੁੱਲ ਹੈਵੀ ਲਾਤੀਆਂ ਨਾ, ਯਾਨੀ ਕਿ ਬਈ ਜਦੋਂ ਆਪਾਂ ਕੋਈ weight ਬੂਟ ਚੱਕਣਾ ਹੁੰਦਾ ਸੀ ਤਾਂ ਉੱਥੇ ਆਪਾਂ ਨੂੰ ਹੈਵੀ ਲਿੰਕਾਂ ਦੀ ਜਿਹੜੀ ਲੋੜ ਸੀ, ਤਾਂ ਪ੍ਰੀਤ ਵਾਲੇ ਨੇ ਬਈ ਇਹਦਾ ਧਿਆਨ ਰੱਖਿਆ ਹੋਇਆ ਵੀ ਆਪਾਂ ਨੂੰ ਜਿਹੜੀਆਂ ਲਿੰਕਾਂ ਜਿਹੜੀਆਂ ਹੈਵੀ ਦੇ ਵਿੱਚ ਦੇਤੀਆਂ ਬਾਈ। ਬਾਕੀ ਬਈ tractor ਦੇ ਉੱਪਰ ਨਿਗਾਹ ਹੋਰ ਮਾਰਦੇ, ਲੁੱਕ ਬਹੁਤ ਸੋਹਣੀ ਹੈਗੀ। ਲੈ ਵੀ ਤੁਹਾਨੂੰ ਆਪਾਂ ਦੱਸਤਾ ਸਾਰਾ ਕੁਝ tractor ਦੇ ਬਾਰੇ। ਮੈਂ ਤਾਂ ਕਹਿਣਾ ਵੀ ਬਾਈ ਪ੍ਰੀਤ 6049 60 HP category ਦੇ ਵਿੱਚ ਇਹ tractor ਹਰੇਕ ਕਿਸਾਨ ਵੀਰ ਦੇ ਘਰੇ ਹੋਣਾ ਚਾਹੀਦਾ ਗਾ। ਮੈਂ ਤਾਂ ਕਹਿੰਦਾ ਵੀ ਤੁਸੀਂ ਅੱਜ ਬਈ tractor ਨੂੰ ਬੁੱਕ ਕਰੋ ਤੇ tractor ਨੂੰ ਲੈ ਆਓ ਬਈ। ਕਰ ਲਓ ਸੰਪਰਕ ਬਈ ਜੇ ਕਿਸੇ ਵੀ ਮੇਰੇ ਵੀਰ ਨੂੰ tractor ਚਾਹੀਦਾ ਹੋਵੇ। ਮੈਂ ਤਾਂ ਕਹਿੰਦਾ ਵੀ ਅੱਜ ਹੀ ਜਾਓ ਪ੍ਰੀਤ ਦੇ ਤੇ tractor ਲੈ ਕੇ ਆਓ। ਧੰਨਵਾਦ ਜੀ।